ਖਾਲਸਾ ਸਾਜਨਾ ਦਿਵਸ ਤੇ ਦੀ ਵਿਸਾਖੀ ਦੇ ਪੁਰਬ ਦੀਆਂ ਸਮੂਹ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਸੋਲਾਂ ਸੌ ਨਿੰਨਿਆਨਵੇਂ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਵਿਸਾਖੀ ਵਾਲੇ ਦਿਨ ਜਿਹੜਾ ਖਾਲਸੇ ਪੰਥ ਦੀ ਸਿਰਜਣਾ ਕੀਤੀ, ਖੰਡੇ ਬਾਟੇ ਦੀ ਪੌਲ ਛਕਾ ਕੇ ਗੁਰੂ ਵਾਲਾ ਬਣਾਇਆ, ਪੰਜ ਪਿਆਰੇ ਤਿਆਰ ਕੀਤੇ ਔਰ ਉਸ ਤੋਂ ਬਾਅਦ ਖਾਲਸਾ ਪੰਥ ਹਰ ਜਗ੍ਹਾ ਦੇ ਉੱਤੇ ਮੱਲਾਂ ਮਾਰਦਾ ਆ ਰਿਹਾ। ਅੱਜ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਅੱਜ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਸੰਗਤ ਨਤਮਸਤਕ ਹੋਈ ਹੈ ਔਰ ਸੈਂਕੜਾਂ ਦੀ ਤਾਦਾਦ ਦੇ ਵਿੱਚ ਅੱਜ ਇੱਥੇ ਬ- ਲੋਕਾਂ ਨੇ ਅੰਮ੍ਰਿਤ ਪਾਨ ਕੀਤਾ ਔਰ ਗੁਰੂ ਵਾਲੇ ਬਣੇ ਨੇ। ਇਹ ਦਾਤ ਜਿਹੜੀ ਗੁਰੂ ਮਹਾਰਾਜ ਨੇ ਬਖਸ਼ੀ ਹੈ, ਹਰ ਸਾਲ ਇਸੇ ਤਰੀਕੇ ਦੇ ਨਾਲ ਅ, ਲੋਕ ਜਿਹੜੇ ਨੇ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਦੇ ਨਾਲ ਜੁੜਦੇ ਨੇ। ਔਰ ਅੱਜ ਜਿਹੜਾ ਇੱਥੇ ਗੁਰਦੁਆਰਾ ਮਜਨੂ ਟਿੱਲਾ ਸਾਹਿਬ ਜੋ ਪ੍ਰੋਗਰਾਮ ਹੋਇਆ, ਉਹਦੇ ਵਿੱਚ ਆਈਆਂ ਸਾਰੀਆਂ ਸੰਗਤਾਂ ਨੂੰ ਮੈਂ ਮਹਾਰਾਜ ਦੇ ਇਸ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
लेकिन सर, जिस तरीके से अ, लोग अ, गुरु महाराज की अगर बात करें, उससे नहीं जुड़ रहे हैं आज के युवा पीढ़ी, उसके लिए क्या कदम उठाए जाएंगे?
ਨਹੀਂ, ਬਿਲਕੁਲ ਇਹ ਕਹਿਣਾ ਗਲਤ ਹੈ ਕਿ ਨਹੀਂ ਜੁੜ ਰਹੇ ਹੈ। ਜਿੱਥੇ ਸਾਡੇ ਸਮਾਜ ਦੇ ਵਿੱਚ ਹੋਰ ਜਿਹੜੇ ਧਰਮ ਨੇ ਉਹ ਪ੍ਰਫੁੱਲਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਅ, ਲੁਭਾਵਣੇ ਅ, ਲਾਲਚ ਦਿੱਤੇ ਜਾ ਰਹੇ ਹੈ, ਮਗਰ ਖਾਲਸਾ ਪੰਥ ਜਿਹੜਾ ਹੈ ਉਹ ਕੁਆਲਿਟੀ ਦਾ ਪ੍ਰਤੀਕ ਹੈ। ਖਾਲਸੇ ਪੰਥ ਦੀ ਜੇ ਸਿਰਜਣਾ ਹੋਈ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਪਿਆਰੇ ਥਾਪੇ ਸੀ। ਉਹ ਪੰਜਾਹ ਵੀ ਕਰ ਸਕਦੇ ਸੀ, ਪੰਜ ਸੌ ਵੀ ਕਰ ਸਕਦੇ ਸੀ, ਮਗਰ ਪੰਜ ਪਿਆਰਿਆਂ ਤੋਂ ਖਾਲਸੇ ਦੀ ਸਿਰਜਣਾ ਹੋਈ ਹੈ ਔਰ ਕੁਆਲਿਟੀ ਦਾ ਪ੍ਰਤੀਕ ਹੈ। ਔਰ ਜਿਹੜਾ ਬੰਦਾ ਕੁਆਲਿਟੀ ਦੇ ਵਿੱਚ ਰਹਿ ਕੇ ਮਰਿਆਦਾ ਦੇ ਵਿੱਚ ਰਹਿਣਾ ਚਾਹੁੰਦਾ, ਅੱਜ ਤੁਸੀਂ ਦੇਖ ਸਕਦੇ ਹੋ ਕਿ ਖ- ਸੈਂਕੜਾਂ ਦੀ ਤਾਦਾਦ ਦੇ ਵਿੱਚ ਅੱਜ ਅੰਮ੍ਰਿਤ ਪਾਨ ਕੀਤਾ ਇੱਥੇ ਲੋਕਾਂ ਨੇ, ਕਿਸੇ ਲੋਭ ਲਾਲਚ ਵਿੱਚ ਨਹੀਂ, ਸਿਰਫ ਗੁਰੂ ਨੇ ਉਹ ਔਰ ਵੱਲੋਂ ਆਵਾਜ਼ ਆਈ ਹੈ, ਉਹਨਾਂ ਦੀ ਅੰਤਰ ਆਤਮਾ ਨੇ ਆਵਾਜ਼ ਦਿੱਤੀ ਹੈ ਕਿ ਮੈਂ ਗੁਰੂ ਵਾਲਾ ਬਣਨਾ। ਸੋ ਅਸੀਂ ਉਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਔਰ ਪੂਰੇ ਸਮੁੱਚੇ ਪੰਥ ਨੂੰ ਵਧਾਈ ਦਿੰਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਅੱਜ ਦੇ ਪਾਵਨ ਪਵਿੱਤਰ ਦਿਹਾੜਾ ਖਾਲਸਾ ਸਾਜਨਾ ਦਿਵਸ ਦੀ ਵਧਾਈ ਦਿੰਦਾ, ਲੱਖ ਲੱਖ ਵਧਾਈ ਹੋਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਿਆਰ ਬਰ ਤਿਆਰ ਖਾਲਸੇ ਦੀ ਸਿਰਜਣਾ ਕੀਤੀ ਸੀ। ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕਾਇਆ, ਪੰਜ ਕਕਾਰਾਂ ਦੇ ਧਾਰਨੀ ਬਣਾਇਆ ਔਰ ਨਿਤਨੇਮ ਦੀ ਬਾਣੀ ਦੇ ਧਾਰਨੀ ਬਣਾਇਆ ਕਿ ਹਰ ਇੱਕ ਸਿੰਘ ਨੂੰ ਹੁਕਮ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਸਵੇਰੇ ਨਿਤਨੇਮ ਕਰਨਾ ਹੈ, ਸ਼ਾਮ ਦੀ ਸੋਧਰ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਨੀ ਹੈ ਔਰ ਸੌਣ ਤੋਂ ਪਹਿਲਾਂ ਸੋਹਲਾ ਸਾਹਿਬ ਦਾ ਪਾਠ ਕਰਨਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਹੁਕਮ ਦੇ ਉੱਤੇ ਪਹਿਰਾ ਦਿੰਦੇ ਹੋਏ ਅੱਜ ਬਹੁਤ ਵੱਡਾ ਉਪਰਾਲਾ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਸਰਦਾਰ ਜਸਪ੍ਰੀਤ ਸਿੰਘ ਕਰਮਸਰ ਹੋਰਾਂ ਨੇ, ਉਹਨਾਂ ਦੀ ਸਾਰੀ ਟੀਮ ਨੇ ਉਪਰਾਲਾ ਕੀਤਾ, ਦਿੱਲੀ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਪ੍ਰੇਰਣਾ ਦਿੱਤੀ ਔਰ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਅੰਮ੍ਰਿਤ ਛਕ ਰਹੀਆਂ।
ਗੁਰੂ ਵਾਲੇ ਬਣ ਰਹੇ ਆ। ਇਹ ਮੈਂ ਸਮਝਦਾ ਕਿ ਹਰ ਇੱਕ ਸੰਸਥਾ ਨੂੰ ਇਹ ਕੰਮ ਕਰਨਾ ਚਾਹੀਦਾ ਹੈ, ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਪਰਾਲਾ ਕੀਤਾ, ਜਾਗਰੂਕਤਾ ਲਿਆਂਦੀ ਹੈ ਔਰ ਜਿਹੜੇ ਕੋਈ ਨਸ਼ਿਆਂ ਦੇ ਸ਼ਿ- ਸ਼ਿਕਾਰ ਹੋ ਗਏ ਸਨ, ਉਹਨਾਂ ਨੂੰ ਵਾਪਸ ਲਿਆਉਣ ਦਾ ਇਹ ਬਹੁਤ ਵੱਡਾ ਉਪਰਾਲਾ ਹੈ। ਸੋ ਖਾਲਸਾ ਸਿਰਜਣਾ ਦਿਵਸ ਮੈਂ ਸਮਝਦਾ ਜਦੋਂ ਮਨਾਉਂਦੇ ਆ, ਉਦੋਂ ਇਹ ਉਪਰਾਲੇ ਕਰਨੇ ਚਾਹੀਦੇ ਆ ਕਿ ਆਪਾਂ ਜਿਹੜੇ ਸਾਡੇ ਕਿਤੇ ਨਾ ਕਿਤੇ ਅਜੇ ਤੱਕ ਲੋਕ ਜਿਹੜੇ ਅਜੇ ਭੁੱਲੇ ਭਟਕੇ ਆ, ਉਹਨਾਂ ਨੂੰ ਕਿਵੇਂ ਅਸੀਂ ਗੁਰੂ ਦੇ ਨਾਲ ਜੋੜਨਾ ਹੈ। ਇਹ ਸਾਡੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਔਰ ਉਹਦੇ ਵਿੱਚ ਅਸੀਂ ਕਾਮਯਾਬ ਵੀ ਹੋਏ ਆ। ਜਦੋਂ ਅਸੀਂ ਉਪਰਾਲੇ ਕੀਤੇ ਆ, ਸੰਗਤ ਵੱਲੋਂ ਬਹੁਤ ਵੱਡੇ ਹੁੰਗਾਰੇ ਮਿਲੇ ਆ ਔਰ ਅੱਜ ਵੀ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਅ, ਜਿਹੜਾ ਅੰਮ੍ਰਿਤ ਛਕ ਰਹੀ ਹੈ ਔਰ ਬਹੁਤ ਵੱਡੀ ਗਿਣਤੀ 'ਚ ਅੱਜ ਇੱਥੇ ਸੰਗਤਾਂ ਖਾਲਸਾ ਸਾਜਨਾ ਦਿਵਸ ਗੁਰਦੁਆਰਾ ਮਜਨੂੰ ਕਾ ਟਿੱਲਾ ਵਿਖੇ ਪਹੁੰਚ ਰਹੀਆਂ ਔਰ ਜਿੱਥੇ ਅ, ਸ਼ਾਨੋ ਸ਼ੌਕਤ ਦੇ ਨਾਲ ਇਹ ਅੱਜ ਦਾ ਜਿਹੜਾ ਦਿਨ ਹੈ ਮਨਾਇਆ ਜਾ ਰਿਹਾ।
ਅ, ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਬੜੇ ਕਮਾਲ ਦੇ ਨੇ, ਜਿਨ੍ਹਾਂ ਨੇ ਅੱਜ ਦੇ ਦਿਨ ਖਾਲਸਾ ਸਾਜਿਆ ਸੀ ਤੇ ਖਾਲਸੇ ਨੂੰ ਤੇ ਖਾਲਸਾ ਸਾਜ ਕੇ ਆਪ ਕਿਹਾ ਸੀਗਾ ਕਿ ਨਾ ਤੇ ਖਾਲਸਾ ਮੇਰਾ ਤੇ ਨਾ ਹੀ ਫਤਿਹ ਮੇਰੀ ਹੈ। ਤੇ ਉਹਨਾਂ ਨੂੰ ਪੁੱਛਿਆ ਵੀ ਕਿਹਦਾ ਖਾਲਸਾ? ਕਹਿੰਦੇ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਮੇਰਾ ਨਹੀਂ ਕੁਝ ਵੀ ਸਾਜਿਆ। ਇਹ ਬੜੀਆਂ ਕਮਾਲ ਦੀਆਂ ਗੱਲਾਂ ਨੇ। ਸਿੱਖ ਤੇ ਪਹਿਲਾਂ ਵੀ ਸੀ, ਮਗਰ ਅੱਜ ਸਤਿਗੁਰਾਂ ਨੇ ਸਿੱਖਾਂ ਨੂੰ ਵੱਖਰਾ ਰੂਪ ਦਿੱਤਾ ਸੀਗਾ। ਕੇਸ, ਕੰਘਾ, ਕੜਾ, ਕਛਹਿਰਾ, ਇਹ ਪੰਜ ਚਿੰਨ੍ਹ ਦਿੱਤੇ ਸੀਗੇ, ਸਾਡੇ ਧਾਰਮਿਕ ਚਿੰਨ੍ਹ। ਇਹਨਾਂ ਨੂੰ ਧਾਰਨ ਕਰਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀਗਾ ਕਿ ਵੱਖਰਾ ਨਿਆਰਾ ਪੰਥ ਸਾਜਿਆ ਸੀਗਾ, ਖਾਲਸਾ ਪੰਥ। ਤੇ ਅੱਜ ਦਾ ਇਸ ਖਾਲਸਾ ਸਿਰਜਣਾ ਦਿਵਸ ਦਾ ਜੋ ਮੌਕਾ, ਇਸ ਮੌਕੇ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਪ੍ਰਧਾਨ ਹਰਮੀਤ ਸਿੰਘ ਜੀ ਕਾਲਕਾ, ਜਨਰਲ ਸਕੱਤਰ ਜਗਦੀਪ ਸਿੰਘ ਜੀ ਖਾਲੋਂ, ਇਹਨਾਂ ਦੀ ਪ੍ਰੇਰਣਾ ਸਦਕਾ, ਸਹਿਯੋਗ ਸਦਕਾ ਦਿੱਲੀ ਦੇ ਵਿੱਚ ਪਿਛਲੇ ਲਗਭਗ ਅਠਾਰਾਂ ਦਿਨਾਂ ਤੋਂ ਜੋ ਧਰਮ ਪ੍ਰਚਾਰ ਦੀ ਲਹਿਰ ਚੱਲ ਰਹੀ ਸੀ, ਸਿੱਖਾਂ ਨੂੰ ਅੰਮ੍ਰਿਤ ਬਾਰੇ ਪ੍ਰੇਰ ਕੇ ਉਹਨਾਂ ਨੂੰ ਦੱਸਿਆ ਜਾਵੇ ਅੰਮ੍ਰਿਤ ਕਿੰਨੀ ਵੱਡਮੁੱਲੀ ਦਾਤ ਹੈ, ਉਸ ਨੂੰ ਸੈਂਕੜੇ ਸਿੱਖਾਂ ਨੇ ਸਮਝਿਆ, ਨਾਮ ਲਿਖਾਇਆ ਤੇ ਅੱਜ ਸਾਰੇ ਅੰਮ੍ਰਿਤਪਾਨ ਕਰ ਰਹੇ ਨੇ। ਸੈਂਕੜਿਆਂ ਦੀ ਤਾਦਾਦ ਦੇ ਵਿੱਚ ਲੰਗਰ ਹਾਲ ਦੇ ਵਿੱਚ ਸਿੰਘ ਸਜ ਰਹੇ ਨੇ। ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ, ਜਿਨ੍ਹਾਂ ਨੇ ਇਸ ਅੰਮ੍ਰਿਤ ਦੀ ਦਾਤ ਨੂੰ ਸਮਝ ਕੇ ਆਪਣੇ ਅੰਦਰ ਅਭਿਲਾਖਾ ਪੈਦਾ ਕੀਤੀ, ਕਿਸੇ ਲਾਲਚ ਵਸ ਨਹੀਂ। ਉਹਨਾਂ ਨੇ ਸਮਝਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜੀ ਦਾਤ ਹੈ ਕਿਤੇ ਐਵੇਂ ਨਹੀਂ ਮਿਲਦੀ ਤੇ ਅੱਜ ਉਹ ਲੈਣ ਵਾਸਤੇ ਪਹੁੰਚੇ ਨੇ। ਮੈਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਸਤਿਗੁਰਾਂ ਨੇ ਜਿਹੜੇ ਸਾਨੂੰ ਅੱਜ ਦੇ ਦਿਨ ਨਿਸ਼- ਚਿੰਨ੍ਹ ਬਖਸ਼ੇ ਬਖਸ਼ੇ ਸੀ, ਪੰਜ ਕਕਾਰ ਬਖਸ਼ੇ ਸੀ, ਮੈਂ ਸਾਰਿਆਂ ਸਿੱਖਾਂ ਨੂੰ ਬੇਨਤੀ ਕਰਦਾ ਕਿ ਇਹ ਨਿਸ਼ਾਨੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ, ਇਹਨਾਂ ਨੂੰ ਸਾਂਭ ਕੇ ਰੱਖੋ। ਉਹਦੇ ਨਾਲ ਆਪਾਂ ਖਾਲਸੇ ਹਾਂ। ਅਸੀਂ ਲੋਕਾਂ ਦੀਆਂ ਦਿੱਤੀਆਂ ਨਿਸ਼ਾਨੀਆਂ ਨੂੰ ਸਾਂਭਦੇ ਹਾਂ, ਮਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀਆਂ ਨਿਸ਼ਾਨੀਆਂ ਦਿੱਤੀਆਂ ਸੀ ਉਹਨਾਂ ਨੂੰ ਭੁਜਾ- ਭੁਲਾ ਦਿੱਤਾ। ਨਿਸ਼ਾਨੇ ਸਿੱਖੀ ਈ ਹਰੂਫ ਪੰਜ ਕਾਫ, ਹਰਗਿਜ਼ ਨਾ ਬਾਸ਼ਦ ਈ ਪੰਜ ਮਾਫ, ਕੜਾ ਕਾਰਦੋ ਕਚਕੰਗਾ ਬਿਦਾ ਬਿਲਾ ਕੇਸ ਏ ਚਸਤ ਜੁਮਲਾ ਨਿਸ਼ਾਂ। ਗੁਰੂ ਸਾਹਿਬ ਕਹਿੰਦੇ ਨੇ ਜਿਹੜੇ ਇਹ ਨਿਸ਼ਾਨੀਆਂ ਨਹੀਂ ਨਾ ਧਾਰਨ ਕਰਨਗੇ ਉਹ ਕਦੇ ਮਾਫ ਨਹੀਂ ਹੋਣਗੇ। ਤੇ ਆਪਾਂ ਆਪਣੀ ਭੁੱਲ ਬਖਸ਼ਾਈਏ। ਸਾਰਿਆਂ ਹੀ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੇ ਹਲੇ ਨਿਗੁਰੇ ਨੇ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ, ਸਤਿਗੁਰਾਂ ਦੇ ਸੱਚੇ ਸੁੱਚੇ ਖਾਲਸੇ ਸਜੋ, ਖਾਲਸਾ ਪੰਥ ਚੜ੍ਹਦੀ ਕਲਾ ਦੇ ਵਿੱਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਸਾਖੀ ਦੇ ਦਿਨ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਪੰਜਾਂ ਪਿਆਰਿਆਂ ਦੀ ਚੋਣ ਕੀਤੀ, ਜੋ ਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੀ ਸੀ, ਤੇ ਅੱਜ ਦੇ ਦਿਨ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਬਾਅਦ ਵਿੱਚ ਆਪ ਅੰਮ੍ਰਿਤ ਉਹਨਾਂ ਤੋਂ ਛਕ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖ ਕੌਮ ਦੀ ਸਿਰਜਣਾ ਕੀਤੀ ਕਿ ਅੱਜ ਤੋਂ ਇੱਕ ਸਿੱਖ ਦੇ ਨਾਲ ਸਿੰਘ ਤੇ ਕੁੜੀ ਦੇ ਨਾਲ ਕੌਰ ਨਾਲ ਜੋ ਜਾਣਿਆ ਜਾਂਦਾ, ਉਹ ਅੱਜ ਦੇ ਦਿਨ ਹੀ ਸਿਰਜਣਾ ਕੀਤੀ ਗਈ ਸੀ। ਅੱਜ ਦਾ ਜੋ ਇਤਿਹਾਸ ਹੈ, ਬਹੁਤ ਪਾਵਨ ਤੇ ਪਵਿੱਤਰ ਇਤਿਹਾਸਕ ਇਤਿਹਾਸ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵਿਸਾਖੀ ਦਾ ਦਿਹਾੜਾ ਸਾਨੂੰ ਸਿੱਖਾਂ ਨੂੰ ਦਿੱਤਾ ਹੈ।
नाम बताइएगा।
ਬਲਵਿੰਦਰ ਕੌਰ।
आज के दिन की क्या महत्व है?
ਅੱਜ ਕੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ ਸੀ, ਪੰਜ ਪੰਜ ਪਿਆਰੇ ਤਿਆਰ ਕੀਤੇ ਸੀ, ਫਿਰ ਉਹਨਾਂ ਕੋਲੋਂ ਆਪ ਅੰਮ੍ਰਿਤ ਛਕ ਕੇ ਆਪ ਹੀ ਗੁਰੂ ਆਪੇ ਚੇਲਾ ਬਣੇ ਸੀ ਉਹ ਅੱਜ ਦੇ ਦਿਨ।
आज के दिन में स- समाज के अंदर किस तरीके से लोग प्रचार करने की जरूरत है, क्योंकि आज का इतिहास जो है लोग
ਅੱਜ ਦੇ ਦਿਨ ਬੱਚਿਆਂ ਨੂੰ ਅੰਮ੍ਰਿਤ ਛਕਾਉਂਦੇ, ਜੋ ਨਿਊ ਬੋਰਨ ਬੇਬੀ ਉਹਨਾਂ ਨੂੰ ਉਹਨਾਂ ਨੂੰ ਗੁਰਦੁਆਰੇ ਲਿਆ ਕੇ ਚਿੱਟੇ ਕੱਪੜੇ ਪਾ ਕੇ ਅੰਮ੍ਰਿਤ ਛਕਾਈਦਾ ਹੈ, ਖਾਲਸਾ ਪੰਥ ਸਜਾਈਦਾ ਹੈ ਔਰ ਅੱਜ ਦੇ ਦਿਨ ਅੰਮ੍ਰਿਤ ਛਕੀਦਾ ਹੈ, ਗੁਰੂ ਵਾਲੇ ਗੁਰਸਿੰਘ ਬਣੀਦਾ ਹੈ।
लेकिन मैडम, आज के दिन आज के दिनों को या इतिहास की बात करें तो समाज में कहीं ना कहीं इससे अब युवा पीढ़ी जो है वो पिछड़ती जा रही है। क्या लोड है आज के समय कि?
ਬਿਲਕੁਲ, ਆਪਣੀ ਸਿੱਖ ਨੂੰ ਸਮਝਣ ਲਈ, ਸਿੱਖ ਕੌਮ ਨਾਲ ਜੁੜਨ ਲਈ ਕਿਸੇ ਮੌਕੇ, ਕਿਸੇ ਸੰਸਥਾ ਦੀ ਲੋੜ ਨਹੀਂ ਹੈ। ਹਰ ਦਿਨ ਗੁਰੂ ਨਾਲ ਜੁੜੋ, ਹਰ ਦਿਨ ਗੁਰੂ ਵਾਲੇ ਹੀ ਬਣੋ। Thank you.
ਅੱਜ ਵਿਸਾਖੀ ਦਾ ਦਿਹਾੜਾ ਹੀ। ਅੱਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੱਜ ਖਾਲਸੇ ਪੰਥ ਦੀ ਸਾਜਣਾ ਕੀਤੀ। ਜਿਹੜਾ ਖਾਲਸਾ ਪੰਥ, ਜਿਹੜੀ ਸਿੱਖੀ ਗੁਰੂ ਨਾਨਕ ਪਾਤਸ਼ਾਹ ਨੇ ਸ਼ੁਰੂ ਕੀਤੀ ਸੀਗੀ, ਉਸ ਸਿੱਖੀ ਨੂੰ ਇੱਕ ਫਾਈਨਲ, ਜਿਹੜਾ ਹੀ ਕਹਿੰਦੇ ਨਾ ਫਾਈਨਲ ਰੂਪ, ਜਿਹੜਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅੱਜ ਦੇ ਦਿਨ ਬਖਸ਼ੇ ਸੀ। ਸਾਨੂੰ ਸਿੱਖੀ ਅਪਣਾਉਣ ਵਾਸਤੇ ਨਾ ਅੱਜ ਅੱਜ ਮਤਲਬ ਖਾਲਸਾ ਪੰਥ ਦੀ ਸਾਜਣਾ ਤੋਂ ਪਹਿਲਾਂ ਵੀ ਸਾਡੇ ਵਿੱਚ ਜਾਤਾਂ ਪਾਤਾਂ, ਇਹ ਛੂਆ ਛੂਤ, ਇਹ ਚੀਜ਼ਾਂ ਚੱਲਦੀਆਂ ਆਉਣੀਆਂ ਸੀਗੀਆਂ, ਪਰ ਇੱਕ ਪਹਿਚਾਣ ਦੇ ਕੇ ਸਾਰੀਆਂ ਜਾਤਾਂ ਪਾਤਾਂ ਤੋਂ ਬਾਹਰ ਕੱਢ ਕੇ, ਸਾਨੂੰ ਸਾਰੇ ਵਰਗਾਂ ਤੋਂ ਬਾਹਰ ਕੱਢ ਕੇ, ਇੱਕ ਖੰਡੇ ਬਾਟੇ ਦੀ ਪਾਹੁਲ ਛਕਾ ਕੇ ਸਾਨੂੰ ਮਹਾਰਾਜ ਨੇ ਸੰਤ ਅਤੇ ਸਿਪਾਹੀ ਦਾ ਕਨਸੈਪਟ ਦਿੱਤਾ ਕਿ ਸਾ- ਅਸੀਂ ਜੋ ਬੰਦਾ ਜਦੋਂ ਵੀ ਅਸੀਂ ਅੰਮ੍ਰਿਤ ਛਕਦੇ ਆ, ਆ ਵਿਸਾਖੀ ਵਾਲੇ ਦਿਨ ਜਦੋਂ ਅੰਮ੍ਰਿਤ ਛਕਦੇ ਆ ਜਾਂ ਪਹਿਲਾਂ ਹੀ ਅੰਮ੍ਰਿਤ ਛਕਦੇ ਆ, ਅੰਮ੍ਰਿਤ ਛਕਣ ਤੋਂ ਬਾਅਦ ਇੱਕ ਸਿੰਘ ਦਾ ਇੱਕ ਨਵਾਂ ਜੀਵਨ ਹੁੰਦਾ ਵਾ ਖਾਲਸੇ ਪੰਥ ਦੇ ਵਿੱਚ। ਤੇ ਇਹ ਜੀਵਨ ਦਾ ਨਾ ਸਭ ਤੋਂ ਵੱਡਾ ਮਹੱਤਵ ਇਹ ਆ ਕਿ ਜੋ ਸਾਡਾ ਪੁਰਾਣਾ ਦੁਨਿਆਵੀ ਜੀਵਨ ਆ, ਜੋ ਪੁਰਾਣੇ ਦੁਨਿਆਵੀ ਰੂਲਸ ਆ, ਅਸੀਂ ਉਹ ਤੋਂ ਬਾਹਰ ਆਉਂਦੇ ਆ ਤੇ ਜਿਹੜਾ ਗੁਰੂ ਦਾ ਬਖਸ਼ਿਆ ਰੂਲ ਆ, ਜਿਹੜਾ ਗੁਰੂ ਦੀ ਬਖਸ਼ੀ ਸਿੱਖੀ ਆ, ਅਸੀਂ ਉਹਨੂੰ ਅਪਣਾਉਂਦੇ ਆ। ਅੰਮ੍ਰਿਤ ਛਕਣ ਤੋਂ ਬਾਅਦ, ਪਾਤਸ਼ਾਹ ਦੇ ਬਖਸ਼ੇ ਖੰਡੇ ਪਾਹੁਲ ਦੀ ਦਾਤ ਲੈਣ ਤੋਂ ਬਾਅਦ ਇੱਕ ਸਿੱਖ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜੇ ਗੁਰੂ ਸਿਧਾਂਤ ਆ, ਜਿਹੜੇ ਗੁਰੂ ਪ੍ਰਿੰਸੀਪਲ ਆ, ਉਹਨਾਂ ਪ੍ਰਿੰਸੀਪਲਾਂ ਨੂੰ ਅਸੀਂ ਡੇਲੀ ਬੇਸਿਸ ਦੇ ਉੱਪਰ ਪ੍ਰੈਕਟਿਸ ਕਰੀਏ, ਆਪਣੇ ਲਾਈਫ ਵਿੱਚ ਸੈਟਲ ਕਰੀਏ। ਤੇ ਇਹ ਉਸ ਦਿਨ ਦੀ ਨੀਂਹ ਆ ਅੱਜ ਅੱਜ ਦਾ ਦਿਨ। ਇਹ ਜੋ ਇੱਕ ਲਾਈਫ ਸਟਾਈਲ ਬਖਸ਼ਿਆ ਸੀ, ਉਸ ਲਾਈਫ ਸਟਾਈਲ ਦੀ ਨੀਂਹ ਅੱਜ ਦਾ ਦਿਨ ਹੈ।
Thank you.
Singh ji ਨੇ ਖਾਲਸਾ ਪੰਥ ਸਾਜਿਆ ਸੀ, ਪੰਜ ਪਿਆਰਿਆਂ ਦੀ ਚੋਣ ਕੀਤੀ ਸੀ।
और क्या अ, गुरु चेला ऐसा उन्होंने कहा था?
ਹਾਂ, ਗੁਰੂ ਗੋਬਿੰਦ ਫਿਰ ਪੰਜਾਂ ਪਿਆਰੇ ਨੇ ਅੰਮ੍ਰਿਤ ਛਕਾ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਗੋਬਿੰਦ ਰਾਏ ਚੱਲ ਰਿਹਾ ਸੀਗਾ। ਉਹ ਕਹਿੰਦੇ ਮੈਨੂੰ ਵੀ ਸਿੱਖ ਬਣਾਓ। ਉਹ ਕਹਿੰਦੇ ਪੰਜਾਂ ਪਿਆਰਿਆਂ ਨੂੰ ਅੱਗੇ ਕਿਹਾ ਮੈਨੂੰ ਵੀ ਅੰਮ੍ਰਿਤ ਦਿਓ, ਤੇ ਉਹ ਕਹਿੰਦੇ ਪੰਜ ਪਿਆਰੇ ਕਹਿੰਦੇ ਅਸੀਂ ਸਿੱਖ ਸਿਰ ਦਿੱਤਾ ਤੇ ਤੁਸੀਂ ਕੀ ਦੇਵੋਗੇ? ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਸਮਾਂ ਆਉਣ ਤੇ ਮੈਂ ਆਪਣਾ ਸਰਬੰਸ ਲ- ਵਾਰ ਕਰ ਦੂੰਗਾ। ਆਪਣਾ ਸਰਬੰਸ ਵਾਰ ਕਰਤਾ। ਤੇ ਇਹ ਅੰਮ੍ਰਿਤ ਦੀ ਦਾਤ ਬਹੁਤ ਅਮੁੱਲੀ ਆ। ਸਭ ਨੂੰ ਅੰਮ੍ਰਿਤ ਛਕਣਾ, ਸਿੱਖ ਧਰਮ ਦੇ ਵਿੱਚ ਸਭ ਨੂੰ ਅੰਮ੍ਰਿਤ ਛਕਣਾ ਚਾਹੀਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।